ਤੂੰ ਗੌਰ ਕਰ ਲਾ ਥੋੜ੍ਹੀ ਜਿਹੀ, ਸਮਝ ਲੈ। ਮਾਲ ਜੋਬਨ ਧਨ ਸੋਡ ਵਸੇਵਾ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਵੇਖ, ਮਾਲ ਧਨ ਜਵਾਨੀ ਹਰੇਕ ਜੀਵ ਜ਼ਰੂਰ ਕਹਿੰਦੇ ਛੱਡ ਕੇ ਇੱਥੋਂ ਚਲਿਆ ਜਾਵੇਗਾ। ਜਿਹੜੇ ਪਦਾਰਥਾਂ ਦੀ, ਜਿਹੜੀ ਮਾਇਆ ਦੀ ਗੱਲ ਕਰਦਾ ਕਹਿੰਦਾ, ਮਾਲ ਜੋਬਨ, ਜੋਬਨ ਕਹਿੰਦੇ ਨੇ ਜਵਾਨੀ ਨੂੰ। ਇਹ ਪਾਵਨ ਸ਼ਬਦ ਦੇ ਵਿੱਚ ਮੇਰੇ ਪਾਤਸ਼ਾਹ ਨੇ ਕਹਣਾ, ਕਈ ਬੰਦੇ ਕਹਿੰਦਾ ਪਿਆਰਿਓ ਜਵਾਨੀ ਦਾ, ਕਈ ਬੜੇ ਨੇ ਲੋਕ ਜਿਹੜੇ ਦੁਨੀਆ ਵਿੱਚ, ਸਮਾਜ ਵਿੱਚ ਜਵਾਨੀ ਦਾ ਮਾਣ ਕਰਦੇ ਨੇ, ਜਿਹੜੇ ਸੋਹਣੇਪਨ ਦਾ ਮਾਣ ਕਰਦੇ ਨੇ। ਪਰ ਸਤਿਗੁਰੂ ਜੀ ਕਹਿੰਦੇ ਯਾਦ ਰੱਖੀ ਨੇ, ਮਾਲ ਜੋਬਨ ਧਨ ਸੋਡ ਵਸੇਵਾ, ਉਹ ਛੱਡ ਜਾਏਗਾ, ਇਹ ਤਾਂ ਮਿੱਟੀ ਬਣ ਜਾਏਗੀ, ਇਹਦੇ ਨਾਲ ਥੋੜ੍ਹੀ ਜਾਣਾਗਾ, ਇਹਦੇ ਨਾਲ ਨਹੀਂ ਜਾਣਾ। ਹੁਣ ਜਿਹੜਾ ਰਾਜਾ ਬਾਬਾ ਫਰੀਦ ਜੀ ਦੇ ਕੋਲੇ ਆਇਆ ਸੀ ਕਿੰਨਾ ਬੜੀ ਮਹਿੰਗੀ ਦੋ ਢਾਈ ਕਰੋੜ ਦੀ ਉਹਦੇ ਪੋਸ਼ਾਕ ਪਹਿਨੀ ਹੋਈ ਸੀ ਰਾਜੇ ਦੇ, ਰਾਜੇ ਦੇ। ਮਹਾਂਪੁਰਸ਼ਾਂ ਦੇ ਚਰਨਾਂ ਦੇ ਵਿੱਚ ਆ ਕੇ ਖੜ ਗਿਆ। ਉਹ ਕਹਿੰਦੇ ਆਓ ਆਓ ਜੀ ਰਾਜਨ ਜੀ ਬੈਠੋ। ਬੈਠਿਆ ਨਹੀਂ, ਕਾਰਨ ਕੀ? ਮਿੱਟੀ ਤੋਂ ਡਰਦਾ ਸੀ, ਮੇਰੀ ਪੋਸ਼ਾਕ ਬਹੁਤ ਮਹਿੰਗੀ ਹੈ, ਢਾਈ ਕਰੋੜ ਦੀ ਬਣੀ ਹੈ, ਹੀਰੇ ਲੱਗੇ ਨੇ, ਜੇ ਮੈਂ ਥੱਲੇ ਬੈਠਾਂਗਾ ਇਹ 'ਤੇ ਮਿੱਟੀ ਲੱਗ ਗਈ, ਇਹ ਕਿਤੇ ਖਰਾਬ ਨਾ ਹੋ ਜੇ। ਮਹਾਂਪੁਰਸ਼ਾਂ ਨੇ ਕਈ ਵਾਰੀ ਕਿਹਾ ਰਾਜਨ ਜੀ ਬਹਿ ਜਾਓ, ਪਰ ਬਹਿ ਤਾਂ ਗਿਆ। ਕਹਿੰਦੇ ਪੋਸ਼ਾਕ ਨੂੰ ਉੱਚਾ ਚੁੱਕ ਲਿਆ, ਫੜ ਲਿਆ ਹੱਥਾਂ ਦੇ ਵਿੱਚ, ਪੈਰਾਂ ਭਾਰ ਬਹਿ ਗਿਆ, ਪਰ ਪੰਥੀ ਨਹੀਂ ਮਾਰੀ। ਮਹਾਂਪੁਰਸ਼ਾਂ ਨੇ ਕਹਿੰਦੇ ਆਪਣੇ ਚੇਲਿਆਂ ਨੂੰ ਬੁਲਾ ਕੇ ਕਹਿੰਦੇ ਨੇ ਆਓ ਤੁਹਾਨੂੰ ਇੱਕ ਕੌਤਕ ਵਿਖਾਉਂਦੇ ਆ, ਆ ਜਾਓ। ਆਵਾਜ਼ਾਂ ਮਾਰਦੇ ਨੇ ਆਪਣੇ ਚੇਲਿਆਂ ਨੂੰ, ਮਾਟੀ ਕਾ ਪੁਤਰਾ ਕੈਸੇ ਨਚਤ ਹੈ। ਕਹਿੰਦੇ ਵੇਖੋ ਭਾਈ ਆ ਮਿੱਟੀ ਦਾ ਪੁਤਲਾ, ਕਹਿੰਦੇ ਵੇਖ ਕਿਵੇਂ ਮਿੱਟੀ ਤੋਂ ਡਰਦਾ ਫਿਰਦਾ ਗਾ।
ਰਾਜੇ ਇੰਨਾ ਮਾਣ ਨਾ ਕਰੀ, ਅੱਜ ਮਿੱਟੀ ਪੈਣ ਤੋਂ ਵੀ ਕਿਤੇ ਆ ਪੋਸ਼ਾਕ ਨਾ ਖਰਾਬ ਹੋ ਜੇ। ਯਾਦ ਰੱਖੀ, ਇਹ ਸਰੀਰ ਨੇ ਮਿੱਟੀ ਬਣਨਾ ਇੱਕ ਦਿਨ, ਇਹਨੂੰ ਕਿਰਮ ਖਾ ਜਾਣਗੇ, ਇਹਨੂੰ ਕੀੜੇ ਖਾ ਜਾਣਗੇ। ਕਹਿੰਦਾ ਐ ਕਿਵੇਂ ਹੋ ਸਕਦਾ ਜੀ, ਮੈਂ ਰਾਜਾ ਹਾਂ, ਇਹ ਹੋ ਸਕਦਾ ਕਿਤੇ ਕਿਤੇ ਰਾਜੇ ਦੀ ਸਰੀਰ ਨੂੰ ਕੀੜੇ ਲੱਗੇ ਹੋਣ? ਕਹਿੰਦੇ ਕੋਈ ਨਾ, ਸਮਾਂ ਆਵੇਗਾ। ਸੱਚ ਜਾਣੇ ਉਸੇ ਰਾਜੇ ਨੇ ਫਿਰ ਐਸਾ ਰੋਗ ਲੱਗ ਗਿਆ, ਕਹਿੰਦੇ ਤਨ ਨੂੰ ਮੰਜੇ ਤੇ ਪੈ ਗਿਆ। ਵੈਦਾਂ ਹਕੀਮਾਂ ਨੇ ਜਵਾਬ ਦਿੱਤਾ ਵੀ ਇਹਦੀ ਘਰ ਸੇਵਾ ਕਰ ਲੋ, ਹੁਣ ਦਵਾ ਨਹੀਂ ਕੰਮ ਕਰਦੀ, ਬਸ ਇੱਕ ਦਿਨ ਕਟਾਵੇ, ਦੋ ਦਿਨ ਕਟਾਵੇ, ਬਸ ਘਰ ਸੇਵਾ ਕਰ ਲੋ। ਬਸ ਸਮਾਂ ਸਾਹਮਣੇ ਸੀ, ਹੁਣ ਪਤਾ ਸੀ ਮੌਤ ਕਾਲ ਦਾ ਸੱਪ ਕਹਿੰਦੇ ਸਿਰ ਦੇ ਉੱਪਰ ਮੰਡਰਾ ਰਿਹਾ ਸੀ, ਕੀ ਪਤਾ ਕਿਹੜੇ ਵੇਲੇ ਡੰਗ ਮਾਰੇ। ਮੌਤ ਆਈ, ਰਾਣੀਆਂ ਰਾਜੇ ਦੇ ਕੋਲ, ਸਰੀਰ ਦੇ ਕੋਲ ਪਰਿਵਾਰ ਬੱਚੇ ਬੈਠੇ ਨੇ, ਧਾਹਾਂ ਮਾਰਦੇ ਨੇ, ਪਰ ਨਾਲ ਨਹੀਂ ਕੋਈ ਜਾਂਦਾ। ਕਿਉਂ? ਮਾਨ ਸੀ ਜਿਹੜੇ ਰਾਜੇ ਨੂੰ ਕਨਾ ਵੀ ਮੇਰੇ ਸਰੀਰ ਨੂੰ ਕਿਰਮ ਲੱਗਣਗੇ। ਜਦੋਂ ਕਹਿੰਦੇ ਰਾਜੇ ਨੂੰ ਦਫਨਾਇਆ ਗਿਆ ਕਹਿੰਦਾ ਕਬਰ ਦੇ ਵਿੱਚ, ਜਿਹੜੇ ਮੁਸਲਮਾਨ ਨੇ ਕਹਿੰਦਾ ਪਿਆਰਿਓ ਗੌਰ ਕਰਿਓ, ਜਦੋਂ ਕਿ ਸਰੀਰ ਸੜਦਾ ਕਨਾ ਉਹ ਕਬਰ ਪੁੱਟਦੇ ਨੇ ਡੂੰਘੀ, ਕਿਉਂਕਿ ਸਾਡੇ ਧਰਮ ਦੇ ਵਿੱਚ ਹੈ ਅਸੀਂ ਸਰੀਰ ਨੂੰ ਸਾੜਦੇ ਹਾਂ, ਸੰਸਕਾਰ ਕਰਦੇ ਹਾਂ। ਕਈ ਦੁਨੀਆ ਵਿੱਚ ਉਹ ਨੇ ਜਿਹੜੇ ਜਲ ਪ੍ਰਵਾਹ ਕਰ ਦਿੰਦੇ ਨੇ ਤੇ ਕਈ ਦਫਨਾਉਂਦੇ ਨੇ। ਰਾਜੇ ਦੇ ਸਰੀਰ ਨੂੰ ਦਫਨਾਇਆ ਗਿਆ ਮਿੱਟੀ ਦੇ ਵਿੱਚ। ਜਦੋਂ ਮਿੱਟੀ ਦੇ ਵਿੱਚ ਕਿ ਰਾਜੇ ਦੇ ਸਰੀਰ ਨੂੰ ਦਫਨਾ ਕੇ ਗਏ ਕਿ ਨਾ, ਕੁਝ ਕੁ ਦਿਨ ਲੰਘੇ, ਕਹਿੰਦੇ ਕਿਤੇ ਉੱਥੋਂ ਮਿੱਟੀ ਪੁੱਟ ਲਈ ਕੁੱਤਿਆਂ ਨੇ, ਸਰੀਰ ਨੂੰ ਕੱਢਿਆ, ਕਹਿੰਦੇ ਕੀੜੇ ਲੱਗੇ ਪਏ ਨੇ। ਇੱਧਰੋਂ ਜੀ ਮਹਾਂਪੁਰਸ਼ ਲੰਘੇ ਜਾ ਰਹੇ ਨੇ, ਕਿਤੇ ਥੋੜ੍ਹਾ ਜਿਹਾ ਠੇਡਾ ਵੱਜਿਆ, ਵੇਖਿਆ ਜਦੋਂ ਇੱਕ ਹੱਡੀ ਤੇ ਕੀ ਵੇਖਦੇ ਨੇ, ਸਰੀਰ ਦੇ ਵਿੱਚ ਬਦਬੂ ਵੀ ਆ ਰਹੀ ਆ, ਦੁਰਗੰਧੀ ਆ ਰਹੀ ਆ, ਔਰ ਤੇ ਕਿਰਮ ਲੱਗੇ ਪਏ ਨੇ, ਤੇ ਨਾਲ ਚੇਲੇ ਨੇ। ਮਹਾਂਪੁਰਸ਼ ਕਹਿਣ ਲੱਗੇ ਵੇਖੋ ਉਹੀ ਰਾਜਾ ਗਾ, ਰਾਜਾ ਉਹੀ ਆ ਅੰਤਰਜਾਮੀ। ਅੰਤਰ ਧਿਆਨ ਹੋ ਕੇ ਜਦੋਂ ਮਹਾਂਪੁਰਸ਼ਾਂ ਨੇ ਬਚਨ ਕਹੇ, ਰਾਜਿਆ ਕੀ ਗੱਲ, ਹੁਣ ਕਿਉਂ ਨਹੀਂ ਬੋਲਦਾ, ਅੱਜ ਕਿਉਂ ਪੋਸ਼ਾਕ ਅੱਜ ਨਹੀਂ ਖਰਾਬ ਹੁੰਦੀ, ਅੱਜ ਕਿਰਮ ਲੱਗੇ ਪਏ ਨੇ।
ਬਸ ਗਿਆਨ ਦੀ ਗੱਲ ਹੁੰਦੀ ਹੈ ਪਿਆਰਿਓ, ਕਈ ਸਮਝ ਜਾਂਦੇ ਨੇ। ਮਾਣ ਨਾ ਕਰੀ ਨਾ ਸੁਹੱਪਣ ਦਾ, ਨਾ ਜਵਾਨੀ ਦਾ, ਨਾ ਜੋਬਨ ਦਾ। ਪਾਤਸ਼ਾਹ ਜੀ ਕਹਿੰਦੇ ਪਤਾ ਨਹੀਂ ਮਾਲ ਜੋਬਨ ਧਨ ਸੋੜ ਵਸੇਵਾ। ਉਹ ਬੰਦਿਆ, ਇਹਦਾ ਮਾਣ ਨਾ ਕਰ ਬੈਠੀ ਕਿਤੇ, ਇਹ ਤਾਂ ਚਾਰ ਦਿਨਾਂ ਦੀ ਜ਼ਿੰਦਗੀ।